aam aadmi party ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ, ਕਿਉਂਕਿ ਪੰਜਵਾਂ ਨੋਟਿਸ ਜਾਰੀ ਹੋ ਗਿਆ ਹੈ, ਪੰਜਵਾਂ ਸੰਮਨ ਜਾਰੀ ਹੋਇਆ ਹੈ ਈਡੀ ਦਾ। ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ ਇਹ ਨੋਟਿਸ ਜਾਰੀ ਹੋ ਰਿਹਾ ਹੈ ਸ਼ਰਾਬ ਨੀਤੀ ਮਾਮਲੇ 'ਚ। ਦਿੱਲੀ ਸ਼ਰਾਬ ਨੀਤੀ ਜਿਹੜੀ ਲਾਗੂ ਕੀਤੀ ਗਈ, ਉਸ ਵਿੱਚ ਕਈ ਕਰੋੜਾਂ ਦਾ ਲੈਣ ਦੇਣ ਹੋਇਆ। ਇਸ ਗੱਲ ਦੀ ਚਰਚਾ ਸੁਪਰੀਮ ਕੋਰਟ ਤੱਕ ਹੋਈ ਹੈ ਤੇ ਮਨੀਸ਼ ਸਿਸੋਦੀਆ, ਸਾਬਕਾ ਉਪ ਮੁੱਖ ਮੰਤਰੀ ਦਿੱਲੀ, ਨੂੰ ਹਾਲੇ ਤੱਕ ਇਸ ਮਸਲੇ 'ਚ ਜ਼ਮਾਨਤ ਨਹੀਂ ਮਿਲੀ। ਸੰਜੇ ਸਿੰਘ ਵੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਔਰ ਇਹ ਹੋਰ ਵੀ ਕਈ ਲੀਡਰ ਨੇ ਜਿਹੜੇ ਜਿਨ੍ਹਾਂ ਦੇ ਉੱਤੇ ਨਜ਼ਰ ਰੱਖੀ ਹੋਈ ਹੈ ਈਡੀ ਨੇ। ਉਹਨਾਂ ਵਿੱਚੋਂ ਸਭ ਤੋਂ aam aadmi party ਦੇ ਵੱਡੇ ਲੀਡਰਾਂ ਚੋਂ ਜਾਂ ਸੁਪਰੀਮੋ ਕਹਿ ਲਓ, ਅਰਵਿੰਦ ਕੇਜਰੀਵਾਲ ਇੱਕ ਨੇ। ਤਾਂ ਅਰਵਿੰਦ ਕੇਜਰੀਵਾਲ ਨੇ ਇਹਨਾਂ ਪਹਿਲਾਂ ਜਾਰੀ ਹੋਏ ਸਮਨਾਂ ਤੇ ਨੋਟਿਸਾਂ ਤੇ ਕੀ ਸਟੈਂਡ ਰੱਖਿਆ, ਉਸ ਦੇ ਬਾਰੇ ਲੋਕ ਸਾਰੇ ਹੀ ਜਾਣਦੇ ਨੇ। ਫਿਰ ਇੱਕ ਵਾਰੀ ਜਾਣੂ ਕਰਵਾ ਦਿੰਨੇ ਆ ਕਿ ਅਰਵਿੰਦ ਕੇਜਰੀਵਾਲ ਦਾ ਜਾਂ aam aadmi party ਦੀ ਲੀਡਰਸ਼ਿਪ ਦਾ ਇਸ ਮਾਮਲੇ 'ਚ ਕੀ ਸਟੈਂਡ ਹੈ, ਤਾਂ ਕੀ ਕਹਿ ਰਹੀ ਹੈ ਅਰਵਿੰਦ ਕੇਜਰੀਵਾਲ ਦੀ ਟੀਮ ਤੇ ਖੁਦ ਅਰਵਿੰਦ ਕੇਜਰੀਵਾਲ, ਇਹ ਵੀ ਦੱਸਾਂਗੇ। ਤੇ ਨਾਲ ਹੀ ਪੰਜਵਾਂ ਸੰਮਨ ਫਿਰ ਈਡੀ ਵੱਲੋਂ ਜਾਰੀ ਹੋ ਚੁੱਕਾ ਹੈ। ਦੋ ਫਰਵਰੀ ਨੂੰ ਹੁਣ ਫਿਰ ਪੁੱਛਗਿੱਛ ਦੇ ਲਈ ਸੱਦਿਆ ਗਿਆ। ਝਾਰਖੰਡ ਦੇ ਸੀਐਮ ਨੂੰ ਵੀ ਇੱਕ ਪਾਸੇ ਪੁੱਛਗਿੱਛ ਕਰਨ ਦੇ ਲਈ ਉਤਾਵਲੀ ਹੈ ਈਡੀ ਹੇਮੰਤ, ਜਿਨ੍ਹਾਂ ਨੇ ਆਪਣੇ ਵਿਧਾਇਕਾਂ ਦੇ ਨਾਲ ਵੀ ਵੱਖਰੀਆਂ ਮੀਟਿੰਗਾਂ ਕੀਤੀਆਂ। ਕਈ ਸਮੇਂ ਤੋਂ ਮੰਨਿਆ ਜਾ ਰਿਹਾ ਕਿ ਉਹਨਾਂ ਦੀਆਂ ਮੁਸ਼ਕਲਾਂ ਵਧਣੀਆਂ ਨੇ। ਹਾਲਾਂਕਿ ਈਡੀ ਨੇ ਇੱਕ ਪਾਸੇ ਉਧਰ ਮੁੱਖ ਮੰਤਰੀ ਦੇ ਤੋਂ ਪੁੱਛਗਿੱਛ ਕਰਨ ਦੇ ਲਈ ਆਪਣੀ ਤਿਆਰੀ ਖਿੱਚੀ ਹੋਈ ਹੈ, ਦੂਜੇ ਪਾਸੇ ਦੇਸ਼ ਦੀ ਰਾਜਧਾਨੀ ਦਿੱਲੀ ਤੇ ਉੱਥੋਂ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ। ਤਾਂ ਈਡੀ ਦਾ ਇਹ ਪੰਜਵਾਂ ਸੰਮਨ ਜਾਰੀ ਹੁੰਦਾ, ਜਿਸ ਵਿੱਚ ਦੋ ਫਰਵਰੀ ਨੂੰ ਸੱਦ ਲਿਆ ਗਿਆ। ਇਸ ਤੋਂ ਪਹਿਲਾਂ ਸ਼ੁਰੂਆਤ ਹੋਈ ਪਿਛਲੇ ਇੱਕ ਦੋ ਮਹੀਨਿਆਂ ਤੋਂ, ਕਦੇ ਅਰਵਿੰਦ ਕੇਜਰੀਵਾਲ ਆਪਣੀਆਂ ਸਿਆਸੀ ਰੈਲੀਆਂ ਦੇ ਵਿੱਚ ਵਿਅਸਤ ਹੋ ਗਏ ਤੇ ਕਦੇ ਹੁਸ਼ਿਆਰਪੁਰ ਦੇ ਵਿੱਚ ਜਾਂਦੇ ਨੇ ਧਿਆਨ ਧਰਨ ਦੇ ਲਈ, ਔਰ ਉੱਥੇ ਵੀ ਪੰਜਾਬ ਪੁਲਿਸ ਦੀ ਡਿਊਟੀ ਲਾ ਦਿੱਤੀ ਗਈ ਸੀ ਕਿ ਅਰਵਿੰਦ ਕੇਜਰੀਵਾਲ ਸਾਹਿਬ ਆ ਰਹੇ ਨੇ। ਤੇ ਵਿਰੋਧੀ ਪਾਰਟੀਆਂ ਨੇ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਟਿੱਪਣੀਆਂ ਕੀਤੀਆਂ ਕਿ ਪੰਜਾਬ ਸਰਕਾਰ ਦੇ ਵਿੱਚ ਦੇ ਤੋਂ ਇੱਕ ਸੁਰੱਖਿਆ ਕਵਚ ਦੇ ਤੌਰ ਦੇ ਉੱਤੇ ਇਸ ਨੂੰ ਵਰਤ ਰਹੇ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਤੇ ਇਸ ਦੇ ਵਿੱਚ ਸਾਥ ਦੇ ਰਹੇ ਨੇ ਪੰਜਾਬ ਦੇ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ bhagwant mann ਨੂੰ ਕਾਫੀ ਕੁਝ ਸੁਣਨਾ ਪਿਆ ਸੀ ਅਰਵਿੰਦ ਕੇਜਰੀਵਾਲ ਦੇ ਕਰਕੇ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਨੇ ਆ ਜਾਂਦੇ ਨੇ, ਉਸ ਤੋਂ ਬਾਅਦ ਫਿਰ ਉਹ ਕਿਸੇ ਹੋਰ ਸਿਆਸੀ ਸਰਗਰਮੀ 'ਚ ਚਲੇ ਜਾਂਦੇ ਨੇ। ਜਿਹੜਾ ਚੌਥਾ ਨੋਟਿਸ ਸੰਮਣ ਆਇਆ ਸੀ, ਉਦੋਂ ਗੋਆ ਚਲੇ ਗਏ ਸਨ ਦੋ ਵਿਧਾਇਕਾਂ ਨਾਲ ਮੀਟਿੰਗ ਕਰਨ ਦੇ ਲਈ, ਨਾਲ ਮੁੱਖ ਮੰਤਰੀ bhagwant mann ਵੀ ਗਏ ਸਨ। ਤੇ ਹੁਣ ਫੇਰ ਤਾਂ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ bhagwant mann ਹੋਣ, ਦਿੱਲੀ ਦੀ aam aadmi party ਦੀ ਲੀਡਰਸ਼ਿਪ ਹੋਵੇ, ਮੰਤਰੀ ਹੋਣ, ਖੁਦ ਅਰਵਿੰਦ ਕੇਜਰੀਵਾਲ, ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਬੀਜੇਪੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ। aam aadmi party ਦੀ ਸਿਆਸਤ ਜਾਂ ਚੜ੍ਹਾਈ ਆ ਜਿਹੜੀ ਦੇਸ਼ ਪੱਧਰ ਦੇ ਵਿੱਚ ਪਿਆਰ ਕਰ ਰਹੇ ਨੇ ਲੋਕ, ਅਰਵਿੰਦ ਕੇਜਰੀਵਾਲ ਨੂੰ, ਤੇ ਉਹ ਬਰਦਾਸ਼ਤ ਨਹੀਂ ਹੋ ਰਹੀ ਭਾਜਪਾ ਤੋਂ, ਇਸ ਕਰਕੇ ਇਹ ਕੋਝੀ ਸਿਆਸਤ ਹੋ ਰਹੀ ਹੈ, ਤਾਂ ਇਹ ਸਿਆਸੀ ਰੰਜਿਸ਼ ਕੱਢੀ ਜਾ ਰਹੀ ਹੈ। ਤੇ ਦੂਜੇ ਪਾਸੇ ਫਿਰ ਪੰਜਾਬ ਦੇ ਵਿੱਚੋਂ ਵੀ ਕਈ ਧਿਰਾਂ ਨੇ ਆਵਾਜ਼ ਚੁੱਕੀ ਕਿ ਜੇ aam aadmi party ਦੇ ਸੁਪਰੀਮੋ ਨੂੰ ਇਹ ਲੱਗਦਾ ਕਿ ਉਹਨਾਂ ਨਾਲ ਧੱਕਾ ਹੋ ਰਿਹਾ, ਤਾਂ ਫਿਰ ਪੰਜਾਬ ਸਰਕਾਰ ਦੇ ਅੰਦਰ ਵਿਜੀਲੈਂਸ ਜਾਂ ਉਹਨਾਂ ਦੇ ਕਹਿਣ ਦੇ ਉੱਤੇ ਜਿਹੜੀ ਏਜੰਸੀ ਚੱਲਦੀ ਹੈ ਜਾਂ ਪੰਜਾਬ ਪੁਲਿਸ ਦੀ ਕੋਈ ਕਾਰਵਾਈ ਹੋਈ ਹੈ, ਚਾਹੇ ਕਿਸੇ ਤੇ ਪਰਚੇ ਪਏ ਹੋਣ ਜਾਂ ਫਿਰ ਵਿਜੀਲੈਂਸ ਨੇ ਪੁੱਛਗਿੱਛ ਲਈ ਸੱਦਿਆ ਹੋਵੇ, ਕੀ ਕੀ ਉਹ ਕਾਰਵਾਈ ਕਾਨੂੰਨ ਦੇ ਆਧਾਰ ਤੇ ਹੈ, ਕਿ ਉਹ ਸੰਵਿਧਾਨਕ ਹੈ ਜਾਂ ਉਹ ਵੀ ਫਿਰ ਧੱਕਾ ਕੀਤਾ ਜਾ ਰਿਹਾ। ਤਾਂ ਦੋਹਰੇ ਮਾਪਦੰਡ ਨਹੀਂ ਅਪਣਾਉਣੇ ਚਾਹੀਦੇ। ਇਹ aam aadmi party ਨੂੰ ਲੈ ਕੇ ਬਾਕੀ ਵਿਰੋਧੀ ਧਿਰਾਂ ਨੇ ਜਿਹੜੀਆਂ ਸਵਾਲ ਖੜੇ ਕਰਦੀਆਂ ਨੇ। ਪਰ ਜਿੱਥੋਂ ਤੱਕ ਰਹੀ ਗੱਲ ਸ਼ਰਾਬ ਘੁਟਾਲੇ ਮਾਮਲੇ ਦੀ, ਉਸੇ ਦੇ ਵਿੱਚ ਹੀ ਕੇਂਦਰੀ ਜਾਂਚ ਏਜੰਸੀ ਈਡੀ ਨੇ ਬੁੱਧਵਾਰ ਨੂੰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਇੱਕ ਵਾਰ ਫਿਰ ਸੰਮਣ ਜਾਰੀ ਕਰ ਦਿੱਤਾ ਹੈ ਤੇ ਏਜੰਸੀ ਨੇ ਕੇਜਰੀਵਾਲ ਨੂੰ ਪੰਜਵੀਂ ਵਾਰ ਸੰਮਣ ਭੇਜ ਕੇ ਦੋ ਫਰਵਰੀ ਨੂੰ ਪੁੱਛਗਿੱਛ ਦੇ ਲਈ ਬੁਲਾ ਲਿਆ। ਹੁਣ ਸਵਾਲ ਪੈਦਾ ਹੁੰਦਾ ਕਿ ਕੀ ਅਰਵਿੰਦ ਕੇਜਰੀਵਾਲ ਪਹਿਲੇ ਚਾਰ ਸੰਮਨਾਂ ਦੇ ਵਾਂਗ ਆਪਣਾ ਜਵਾਬ ਭੇਜਦੇ ਰਹਿਣਗੇ, ਖੁਦ ਨਹੀਂ ਪੇਸ਼ ਹੋਣਗੇ, ਜਾਂ ਪੰਜਵੀਂ ਵਾਰ ਉਹ ਜਾਣਗੇ ਕਿ ਲਓ ਜੋ ਪੁੱਛਣਾ ਪੁੱਛ ਲਓ, ਜੋ ਤੁਸੀਂ ਸਵਾਲ ਤੁਹਾਡੇ ਨੇ ਉਹ ਸਾਰੇ ਮੈਨੂੰ ਦੱਸ ਦਿਓ ਤੇ ਮੈਂ ਉਹਨਾਂ ਦੇ ਜਵਾਬ ਭੇਜ ਦਿੰਦਾ। ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦੀ ਹੈ। ਪਰ ਅਰਵਿੰਦ ਕੇਜਰੀਵਾਲ ਦਾ ਹੁਣ ਤੱਕ ਜਿਹੜਾ ਜਵਾਬ ਰਿਹਾ ਜਾਂ ਰੁਖ ਰਿਹਾ ਜਾਂ ਰਵੱਈਆ ਰਿਹਾ, ਉਸ ਤੋਂ ਇਹ ਸਾਫ਼ ਹੈ ਕਿ ਪੰਜਵੀਂ ਵਾਰ ਵੀ ਸ਼ਾਇਦ ਉਹ ਪੇਸ਼ ਨਾ ਹੋਣ, ਕਿਉਂਕਿ ਉਹ ਕਹਿ ਰਹੇ ਨੇ ਕਿ ਸਿਆਸੀ ਰੰਜਿਸ਼ ਕੱਢੀ ਜਾ ਰਹੀ ਹੈ, ਉਹਨਾਂ ਦੀ ਚੜ੍ਹਾਈ ਜਰੀ ਨਹੀਂ ਜਾ ਰਹੀ ਬੀਜੇਪੀ ਤੋਂ, ਭਾਜਪਾ ਤੋਂ, ਕੇਂਦਰ ਤੋਂ, ਕਿਉਂਕਿ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਇੰਡੀਆ ਗੱਠਜੋੜ ਕਾਇਮ ਹੋਇਆ, ਹਾਲਾਂਕਿ ਕਈ ਥਾਵਾਂ ਤੇ ਉੱਤੇ ਥਿਰਕ ਗਏ ਪੈਰ ਕਈ ਲੀਡਰਾਂ ਦੇ, ਨਹੀਂ ਇੱਕ ਦੂਜੇ ਦੇ ਨਾਲ ਸੁਰ ਮਿਲਾ ਸਕੇ। ਖਾਸ ਕਰਕੇ ਪੰਜਾਬ ਦੇ ਵਿੱਚ ਵੀ ਚਰਚਾ ਲੰਮੇ ਸਮੇਂ ਤੋਂ ਸੀ, ਚੰਡੀਗੜ੍ਹ ਦੇ ਵਿੱਚ ਵੀ aam aadmi party ਤੇ ਕਾਂਗਰਸ ਦੇ ਗੱਠਜੋੜ ਨੂੰ ਝਟਕਾ ਲੱਗਿਆ। ਹਾਲਾਂਕਿ ਇਲਜ਼ਾਮ ਇਹ ਲੱਗੇ ਨੇ ਭਾਜਪਾ ਤੇ ਕਿ ਧੱਕਾ ਹੋਇਆ, ਗੈਰ ਸੰਵਿਧਾਨਕ ਤਰੀਕੇ ਅਪਣਾਏ ਗਏ ਨੇ, ਇਸ ਕਰਕੇ ਹਾਰ ਹੋਈ ਹੈ। ਪਰ ਦੂਜੇ ਪਾਸੇ ਜਸ਼ਨ ਮਨਾਏ ਜਾ ਰਹੇ ਨੇ ਭਾਜਪਾ ਵੱਲੋਂ। ਪਰ ਜਿੱਥੋਂ ਤੱਕ ਰਹੀ ਗੱਲ ਇਸ ਸਿਆਸਤ ਦੀ, ਵੀਹ ਸੌ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਉਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ ਤੇ ਬੜਾ ਪ੍ਰਭਾਵ ਜਾਂਦਾ। ਇਸ ਕਰਕੇ ਦੇਸ਼ ਭਰ ਦੇ ਵਿੱਚ ਇਸ ਗੱਲ ਦੀ ਚਰਚਾ ਕਿ ਈਡੀ ਕੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰੇਗੀ। ਹਾਲਾਂਕਿ ਈਡੀ ਨੇ ਇੱਕ ਵਾਰ ਵੀ ਅਧਿਕਾਰਤ ਤੌਰ ਤੇ ਗੱਲ ਨਹੀਂ ਆਖੀ ਕਿ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਜਾਣਾ ਹੈ, ਪਰ ਜਿਸ ਹਿਸਾਬ ਦੇ ਨਾਲ ਸੰਮਨ ਲਗਾਤਾਰ ਜਾਰੀ ਹੋ ਰਹੇ ਨੇ, ਨੋਟਿਸ ਆ ਰਹੇ ਨੇ ਤੇ ਉੱਥੇ ਪੇਸ਼ ਨਹੀਂ ਹੋ ਰਹੇ ਅਰਵਿੰਦ ਕੇਜਰੀਵਾਲ, ਤੇ ਹੋ ਸਕਦਾ ਹੈ ਆਖਰਕਾਰ ਈਡੀ ਨੂੰ ਗ੍ਰਿਫਤਾਰੀ ਵਾਲਾ ਰਾਹ ਹੀ ਅਪਣਾਉਣਾ ਪਵੇ। ਪਰ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਟੀਮ, ਖਾਸ ਕਰਕੇ ਦਿੱਲੀ ਦੇ ਮੰਤਰੀ ਕਾਫੀ ਵਾਰ ਮੀਡੀਆ ਦੇ ਮੁਖਾਤਬ ਹੁੰਦਿਆਂ ਗੱਲ ਕਹਿ ਚੁੱਕੇ ਨੇ ਕਿ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਦੀ ਤਿਆਰੀ ਕਰ ਚੁੱਕੀ ਹੈ ਈਡੀ ਭਾਜਪਾ ਦੇ ਇਸ਼ਾਰੇ ਦੇ ਉੱਤੇ, ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ। ਇਸ ਕਰਕੇ ਵਾਰ-ਵਾਰ ਸੰਮਣ ਜਾਰੀ ਹੋ ਰਹੇ ਨੇ। ਉਹਨਾਂ ਦੇ ਖਿਲਾਫ ਕੋਈ ਸਬੂਤ ਨਹੀਂ ਹੈ, ਤਾਂ ਫਿਰ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਕਿਉਂ ਕੀਤਾ ਜਾ ਰਿਹਾ ਹੈ? ਈਡੀ ਨੇ ਇਸ ਤੋਂ ਪਹਿਲਾਂ, ਸਭ ਤੋਂ ਪਹਿਲਾਂ ਸ਼ੁਰੂਆਤ ਜਦੋਂ ਹੁੰਦੀ ਹੈ ਸਤਾਰਾਂ ਜਨਵਰੀ ਨੂੰ, ਜਿਹੜਾ ਸੰਮਣ ਜਾਰੀ ਕੀਤਾ ਕਿ ਆਓ ਇਹਨਾਂ ਸਵਾਲਾਂ ਦੇ ਜਵਾਬ ਦਿਓ। ਫਿਰ ਤਿੰਨ ਜਿਹੜਾ ਇਸ ਤੋਂ ਪਹਿਲਾਂ ਤਿੰਨ ਜਨਵਰੀ ਨੂੰ, ਫਿਰ ਉਸ ਤੋਂ ਪਹਿਲਾਂ ਇੱਕੀ ਦਸੰਬਰ ਨੂੰ, ਫਿਰ ਦੋ ਨਵੰਬਰ ਨੂੰ, ਤੇ ਇਸ ਢੰਗ ਦੇ ਨਾਲ ਚਾਰ ਸੰਮਣ ਜਾਰੀ ਹੋਏ ਸਨ। ਦੋ ਨਵੰਬਰ ਤੋਂ ਸ਼ੁਰੂਆਤ ਹੋ ਕੇ ਸਤਾਰਾਂ ਜਨਵਰੀ ਤੱਕ, ਦੋ ਨਵੰਬਰ ਦਾ ਸੰਮਣ, ਫਿਰ ਇੱਕੀ ਦਸੰਬਰ ਦਾ ਸੰਮਣ, ਫਿਰ ਤਿੰਨ ਜਨਵਰੀ ਨੂੰ ਸੰਮਣ ਜਾਰੀ ਹੁੰਦਾ, ਫਿਰ ਸਤਾਰਾਂ ਜਨਵਰੀ ਨੂੰ ਹੁੰਦਾ, ਤੇ ਹੁਣ ਫਿਰ ਪੰਦਰਾਂ ਸੋਲਾਂ ਦਿਨਾਂ ਦੇ ਵਕਫੇ ਤੋਂ ਬਾਅਦ ਦੋ ਫਰਵਰੀ ਨੂੰ ਬੁਲਾ ਲਿਆ ਗਿਆ ਅਰਵਿੰਦ ਕੇਜਰੀਵਾਲ ਨੂੰ। ਯਾਨੀ ਕਿ ਪਰਸੋਂ ਅਰਵਿੰਦ ਕੇਜਰੀਵਾਲ ਪੇਸ਼ ਹੁੰਦੇ ਆ ਕਿ ਨਹੀਂ ਹੁੰਦੇ, ਜਾਂ ਉਸ ਤੋਂ ਪਹਿਲਾਂ ਉਹ ਜਵਾਬ ਕੀ ਦਿੰਦੇ ਆ ਐਕਸਪੋਸਟ ਦੇ ਜ਼ਰੀਏ ਜਾਂ ਪ੍ਰੈਸ ਕਾਨਫਰੰਸ ਦੇ ਜ਼ਰੀਏ, ਵੀ ਦੇਖਣ ਵਾਲੀ ਗੱਲ ਹੋਵੇਗੀ। ਹਾਲਾਂਕਿ ਉਹ ਪਹਿਲਾਂ ਜਿਹੜਾ ਸਟੈਂਡ ਆਪਣਾ ਕਲੀਅਰ ਕਰ ਚੁੱਕੇ ਨੇ ਕਿ ਮੇਰੇ ਸਾਥੀ ਲੀਡਰਾਂ ਦੇ ਖਿਲਾਫ ਤੇ ਮੇਰੇ ਖਿਲਾਫ ਜਿਹੜੀ ਕਾਰਵਾਈ ਈਡੀ ਵੱਲੋਂ ਕੀਤੀ ਜਾ ਰਹੀ ਹੈ ਸਰਾਸਰ ਗਲਤ ਹੈ, ਸਰਾਸਰ ਧੱਕਾ ਹੈ। ਈਡੀ ਨੂੰ ਭਾਜਪਾ ਚਲਾ ਰਹੀ ਹੈ। ਕੇਜਰੀਵਾਲ ਨੇ ਅਠਾਰਾਂ ਜਨਵਰੀ ਨੂੰ ਇਹ ਗੱਲ ਆਖੀ ਸੀ ਕਿ ਈਡੀ ਨੇ ਮੈਨੂੰ ਚੌਥਾ ਨੋਟਿਸ ਭੇਜ ਕੇ ਅਠਾਰਾਂ ਜਾਂ ਉੱਨੀ ਜਨਵਰੀ ਨੂੰ ਪੇਸ਼ ਹੋਣ ਦੇ ਲਈ ਜਿਹੜਾ ਕਿਹਾ, ਇਹ ਚਾਰੇ ਨੋਟਿਸ ਜਿਹੜੇ ਨੇ ਉਹ ਗੈਰ ਸੰਵਿਧਾਨਕ ਨੇ, ਤਾਂ ਇਹ ਸੰਵਿਧਾਨ ਦੇ ਮਾਪਦੰਡਾਂ ਤੇ ਖਰੇ ਨਹੀਂ ਉਤਰਦੇ। ਜਦੋਂ ਵੀ ਈਡੀ ਐਸੇ ਨੋਟਿਸ ਭੇਜਦੀ ਹੈ ਤਾਂ ਕੋਰਟ ਦੇ ਵਿੱਚ ਉਹਨਾਂ ਨੂੰ ਸਾਰੇ ਜਿਹੜੇ ਸਟੈਂਡ ਨੇ ਯੂ ਟਰਨ ਲੈਣੇ ਪੈਂਦੇ ਨੇ ਬਾਅਦ ਦੇ ਵਿੱਚ ਜਾ ਕੇ, ਤੇ ਉਹ ਵੀ ਇਹੀ ਰੁੱਖ ਅਪਣਾਉਣਗੇ ਜਾਂ ਫਿਰ ਉਹ ਅਦਾਲਤ ਦਾ ਸਹਾਰਾ ਲੈਣਗੇ। ਜਿਹੜਾ ਰਾਜਨੀਤਿਕ ਬਦਲਾ ਲੈਣ ਦੀ ਭਾਵਨਾ ਦੀ ਕਾਰਵਾਈ ਕੀਤੀ ਜਾ ਰਹੀ ਹੈ, ਇਹ ਨੋਟਿਸ ਬਦਲਾ ਲੈਣ ਦੀ ਭਾਵਨਾ ਤੋਂ ਅੱਗੇ ਕੋਈ ਵੀ ਇਹਨਾਂ ਦਾ ਮਾਇਨੇ ਨਹੀਂ ਰਹਿ ਜਾਂਦੇ, ਇਹਨਾਂ ਦਾ ਕੋਈ ਮਕਸਦ ਨਹੀਂ ਰਹਿ ਜਾਂਦਾ। ਅਰਵਿੰਦ ਕੇਜਰੀਵਾਲ ਆਪਣਾ ਸਟੈਂਡ ਸਪਸ਼ਟ ਕਰ ਚੁੱਕੇ ਨੇ। ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਜਿਹੜੇ ਭ੍ਰਿਸ਼ਟਾਚਾਰ ਨਾਲ ਭਾਜਪਾ ਦੇ ਨੇਤਾ ਜੁੜੇ ਹੋਏ ਨੇ ਉਹਨਾਂ ਤੇ ਈਡੀ ਨੇ ਕਿੰਨੀ ਵਾਰੀ ਰੇਡ ਮਾਰੀ ਜਾਂ ਉਹਨਾਂ ਨੂੰ ਕਿੰਨੀ ਵਾਰੀ ਸੰਮਣ ਜਾਰੀ ਕੀਤੇ, ਇਹ ਸਵਾਲ ਵੀ ਪੁੱਛਿਆ ਗਿਆ। ਪਰ ਆਪਣੇ ਵਿਰੋਧੀਆਂ ਦੇ ਉੱਤੇ ਈਡੀ ਵਾਲੀ ਜਿਹੜੀ ਅੱਖ ਹੈ ਜਾਂ ਨਜ਼ਰ ਹੈ ਉਹ ਕਿਉਂ ਰੱਖੀ ਜਾ ਰਹੀ ਹੈ, ਇਹ ਗੱਲਾਂ ਹੋ ਰਹੀਆਂ ਨੇ। ਪਰ ਅਰਵਿੰਦ ਕੇਜਰੀਵਾਲ ਨੂੰ ਵੀ ਉਸ ਪਾਸਿਓਂ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਉਹ ਸੱਚੇ ਸੁੱਚੇ ਨੇ ਤੇ ਉਹਨਾਂ ਨੂੰ ਈਡੀ ਦੇ ਸਾਹਮਣੇ ਪੇਸ਼ ਜ਼ਰੂਰ ਹੋ ਜਾਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਹੋਰ ਖਾਸ ਕਰਕੇ ਪੰਜਾਬ ਦੇ ਦੋ ਵਿਧਾਇਕ ਈਡੀ ਦੇ ਸਾਹਮਣੇ ਪੇਸ਼ ਹੋ ਚੁੱਕੇ ਨੇ ਜਦੋਂ ਉਹਨਾਂ ਨੂੰ ਬੁਲਾਇਆ ਗਿਆ। ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ, ਹਾਲਾਂਕਿ ਉਹਨਾਂ ਦਾ ਕੋਈ ਉਸ ਮਾਮਲੇ ਦੇ ਨਾਲ ਸਿੱਧੇ ਤੌਰ ਦੇ ਉੱਤੇ ਸੰਬੰਧ ਨਹੀਂ ਹੈ, ਕੋਈ ਹੋਰ ਵਜ੍ਹਾ ਹੋ ਸਕਦੀ ਹੈ, ਤਾਂ ਉਹਨਾਂ ਦੇ ਘਰ ਰੇਡ ਵੀ ਹੋਈ ਸੀ, ਉਹਨਾਂ ਨੂੰ ਬੁਲਾਇਆ ਗਿਆ। ਔਰ ਜਿਹੜੇ ਗੱਜਣ ਮਾਜਰਾ ਨੇ ਐਮਐਲਏ, ਉਹਨਾਂ ਨੂੰ ਵੀ ਸੱਦਿਆ ਗਿਆ ਸੀ। ਅਮਰਗੜ੍ਹ ਤੋਂ ਵਿਧਾਇਕ ਨੇ ਜਸਵੰਤ ਸਿੰਘ ਗੱਜਣ ਮਾਜਰਾ, ਉਹਨਾਂ ਦੇ ਰੇਡਾਂ ਵੀ ਹੋਈਆਂ, ਗ੍ਰਿਫਤਾਰੀ ਵੀ ਹੁੰਦੀ ਹੈ। ਔਰ ਇਸ ਮਾਮਲੇ ਦੇ ਵਿੱਚ ਜਿੱਥੇ ਬਾਕੀ aam aadmi party ਦੇ ਲੀਡਰ ਈਡੀ ਦੇ ਸਾਹਮਣੇ ਪੇਸ਼ ਵੀ ਹੋ ਰਹੇ ਨੇ, ਤਾਂ ਫਿਰ ਅਰਵਿੰਦ ਕੇਜਰੀਵਾਲ ਨੂੰ ਕਿਹੜੀ ਗੱਲ ਦਾ ਡਰ ਹੈ, ਇਸ ਗੱਲ ਦੀ ਵੀ ਚਰਚਾ ਬਾਕੀ ਵਿਰੋਧੀ ਕਰ ਰਹੇ ਨੇ। ਹੁਣ ਦੇਖਦੇ ਹਾਂ ਕਿ ਪੰਜਵਾਂ ਸੰਮਣ ਜਿਹੜਾ ਜਾਰੀ ਹੋਇਆ ਦੋ ਫਰਵਰੀ ਨੂੰ ਅਰਵਿੰਦ ਕੇਜਰੀਵਾਲ ਪੇਸ਼ ਹੁੰਦੇ ਨੇ ਜਾਂ ਨਹੀਂ ਹੁੰਦੇ, ਜਾਂ ਪਹਿਲਾਂ ਵਾਂਗ ਆਪਣਾ ਜਵਾਬ ਤਿਆਰ ਰੱਖੀ ਬੈਠੇ ਨੇ ਜਿਹੜਾ ਕਿ ਉਹ ਪਹਿਲਾਂ ਕਈ ਵਾਰ ਦੇ ਚੁੱਕੇ ਨੇ ਚਾਰ ਸੰਮਣ ਜਦੋਂ ਜਾਰੀ ਹੋਏ, ਕਿ ਉਹਨਾਂ ਦੇ ਨਾਲ ਇਹ ਸਿਆਸੀ ਬਦਲਾਖੋਰੀ ਹੋ ਰਹੀ ਹੈ। ਇਸ ਤੋਂ ਇਲਾਵਾ ਹੋਰ ਕੁਝ ਵੀ ਈਡੀ ਦੇ ਇਹਨਾਂ ਨੋਟਿਸਾਂ ਦਾ ਮਕਸਦ ਨਹੀਂ ਹੈ, ਮਤਲਬ ਨਹੀਂ ਹੈ। ਤੁਸੀਂ ਨਿੱਜੀ ਤੌਰ ਦੇ ਉੱਤੇ ਕੀ ਮੰਨਦੇ ਹੋ, ਤੁਸੀਂ ਕੀ ਸੋਚਦੇ ਹੋ ਕਿ ਵਾਕਈ ਈਡੀ aam aadmi party ਦੇ ਲੀਡਰਾਂ ਨਾਲ ਧੱਕਾ ਕਰ ਰਹੀ ਹੈ ਜਾਂ ਕਿਸੇ ਹੋਰ ਲੀਡਰਾਂ ਨਾਲ ਧੱਕਾ ਕਰ ਰਹੀ ਹੈ, ਜਾਂ ਈਡੀ ਆਪਣਾ ਕੰਮ ਕਰ ਰਹੀ ਹੈ? ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਤੇ ਕੀ ਮੰਨਣਾ ਹੈ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।